ਜਿਹੜੇ ਪੰਜਾਬ ਪੁਲਿਸ ਦੇ ਲੋਕ ਨੇ, ਉਹ ਵਿਆਹ ਸ਼ਾਦੀਆਂ ਭੋਗਾਂ ਤੇ ਲਈ ਫਿਰਦੇ ਨੇ, ਪੰਜਾਬ ਦੇ ਥਾਣੇ ਖਾਲੀ ਨੇ। ਪੰਜਾਬ ਬਚਾਓ ਯਾਤਰਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਸੈਗਮੈਂਟ ਵਿੱਚ ਆ ਰਹੀ ਹੈ ਤੇ ਨਾਲ ਖਰੜ ਹਲਕੇ ਦਾ ਜਿਹੜਾ ਹੈ ਉਹਦੇ 'ਚ। ਔਰ ਮੈਂ ਕਹਿ ਸਕਦਾ ਕਿ ਪੰਜਾਬ ਬਚਾਓ ਯਾਤਰਾ ਨੂੰ ਜਿਹੜਾ ਭਰਵਾਂ ਹੁੰਗਾਰਾ ਪੰਜਾਬ ਵਾਸੀਆਂ ਵੱਲੋਂ ਮਿਲ ਰਿਹਾ, ਉਹ ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਤੇ ਪਰਾਏ ਦੀ ਪਹਿਚਾਣ ਕਰ ਲਈ, ਪੰਜਾਬ ਦੇ ਲੋਕਾਂ ਨੇ ਸੱਚ ਤੇ ਝੂਠ ਦੀ ਪਹਿਚਾਣ ਕਰ ਲਈ। ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਦੇ ਨਾਲ ਜੋ ਲੜਾਈ ਵਿੱਢੀ ਆ, ਉਹ ਪੰਜਾਬ ਦੇ ਹੱਕਾਂ ਲਈ ਵਿੱਢੀ ਆ, ਪੰਜਾਬ ਦੀ ਇੱਜ਼ਤ, ਮਾਣ, ਸਤਿਕਾਰ ਤੇ ਗੌਰਵ ਲਈ ਵਿੱਢੀ ਆ। ਅੱਜ ਇਹ ਲੜਾਈ ਲੋਕ ਸਭਾ ਚੋਣਾਂ ਦੀ ਪੰਜਾਬ ਦੀ ਇੱਜ਼ਤ ਦਾ ਸਵਾਲ ਬਣ ਗਿਆ, ਪੰਜਾਬ ਦੀ ਗੈਰਤ ਦਾ ਸਵਾਲ ਬਣ ਗਿਆ, ਕਿਉਂਕਿ ਭਾਵੇਂ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਪੰਜਾਬ ਨਾਲ ਬੜੇ ਵਿਤਕਰੇ ਹੋਏ, ਪੰਜਾਬ ਨਾਲ ਅਨਿਆਂ ਹੋਇਆ, ਪਰ ਪਿਛਲੇ ਦੋ ਸਾਲਾਂ ਵਿੱਚ ਪੰਜਾਬ ਬਿਲਕੁਲ ਲਾਵਾਰਸ ਬਣਿਆ ਪਿਆ, ਪੰਜਾਬ ਦਾ ਵਾਲੀ ਵਾਰਸ ਕੋਈ ਨਜ਼ਰ ਨਹੀਂ ਆ ਰਿਹਾ। ਪੰਜਾਬ ਦੇ ਕਾਰੋਬਾਰੀ ਪੰਜਾਬ ਛੱਡ ਕੇ ਭੱਜ ਰਹੇ ਨੇ, ਪੰਜਾਬ ਦੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਗੁਆਂਢੀ ਸੂਬਿਆਂ ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਰਿਹਾ। ਪੰਜਾਬ ਦੀ ਸਰਕਾਰ ਜਿਹੜੀ ਆ ਝੂਠ, ਵਿਅੰਗਬਾਜ਼ੀ ਤੇ ਲਾਰੇਬਾਜ਼ੀ ਤੇ ਨਿਰਭਰ ਆ ਔਰ ਪੰਜਾਬ ਦੀ ਸਰਕਾਰ ਦੀ ਅਣਜਾਣਤਾ ਤੇ ਈਗੋ ਕਰਕੇ ਪੰਜਾਬ ਨੂੰ ਸੈਂਕੜੇ ਕਰੋੜ ਰੁਪਏ ਦਿੱਲੀ ਤੋਂ ਮਿਲਣ ਵਾਲੀਆਂ ਗ੍ਰਾਂਟਾਂ ਦੇ ਵਾਂਝੇ ਰਹਿ ਗਿਆ ਪੰਜਾਬ। ਪੰਜਾਬ ਜਿਹੜੀਆਂ ਕੇਂਦਰ ਸਕੀਮ ਕੇਂਦਰੀਆਂ ਸਕੀਮਾਂ ਦਾ ਪੈਸਾ ਪੰਜਾਬ ਨੂੰ ਮਿਲਣਾ ਸੀ, ਉਹ ਸਕੀਮਾਂ ਦੇ ਨਾਮ ਬਦਲਣ ਕਰਕੇ ਪੰਜਾਬ ਸਰਕਾਰ ਵੱਲੋਂ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਫੋਟੋਆਂ ਲਾਉਣ ਕਰਕੇ ਜਿਹੜੀਆਂ ਕਾਨੂੰਨੀ ਤੌਰ ਤੇ ਕੇਂਦਰ ਪੈਸਾ ਜਾਰੀ ਨਹੀਂ ਸੀ ਕਰ ਸਕਦਾ, ਪੰਜਾਬ ਨੂੰ ਕਰੋੜਾਂ ਰੁਪਏ ਦਾ ਰਗੜਾ ਲੱਗ ਗਿਆ। ਕੁਦਰਤੀ ਆਫਤਾਂ ਦਾ ਪੈਸਾ ਕੰਪਨਸੇਸ਼ਨ ਜਿਹੜਾ ਮਿਲਣਾ ਸੀ, ਉਹ ਸਮੇਂ ਸਿਰ ਫਾਰਮੈਲਟੀਆਂ ਪੂਰੀਆਂ ਨਾ ਕਰਨ ਕੇ ਕਰਨ ਕਰਕੇ ਪੰਜਾਬ ਸਰਕਾਰ ਦੀ ਅਣਜਾਣਤਾ, ਅਣਗਹਿਲੀ ਕਰਕੇ ਕਰੋੜਾਂ ਰੁਪਏ ਦਾ ਪੰਜਾਬ ਨੂੰ ਉਹ ਮਾਂਜਾ ਲੱਗ ਗਿਆ। ਪੰਜਾਬ ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ ਔਰ ਜਿਸ ਤਰ੍ਹਾਂ ਫਜ਼ੂਲ ਖਰਚੀਆਂ ਕੀਤੀਆਂ। ਅੱਜ ਪੰਦਰਾਂ ਸੌ ਤੋਂ ਵੀ ਵੱਧ ਕਰਮਚਾਰੀ ਪੁਲਿਸ ਦਾ ਕੇਜਰੀਵਾਲ, ਉਹਦੇ ਰਿਸ਼ਤੇਦਾਰ ਤੇ ਉਹਦੇ ਮੰਤਰੀਆਂ ਦੀ ਰਾਖੀ ਲਈ ਦਿੱਲੀ ਬੈਠਾ। ਪੰਜਾਬ ਦੇ ਵਜ਼ੀਰਾਂ ਦੇ ਰਿਸ਼ਤੇਦਾਰਾਂ ਨੂੰ ਜਿਹੜੇ ਪੰਜਾਬ ਪੁਲਿਸ ਦੇ ਲੋਕ ਨੇ, ਉਹ ਵਿਆਹ ਸ਼ਾਦੀਆਂ ਭੋਗਾਂ ਤੇ ਲਈ ਫਿਰਦੇ ਨੇ, ਪੰਜਾਬ ਦੇ ਥਾਣੇ ਖਾਲੀ ਨੇ। ਇਸ ਕਰਕੇ ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਆ।
ਫਿਰੌਤੀਆਂ, ਡਕੈਤੀਆਂ, ਮਾਰ ਧਾੜ, ਕਤਲੋ ਗਾਰਤ ਦਾ ਦੌਰ ਆ। ਪੰਜਾਬ ਸਹਿਮਿਆ ਹੋਇਆ, ਡਰਿਆ ਹੋਇਆ, ਭੈ ਭੀਤ ਹੋਇਆ, ਜਿਸ ਕਰਕੇ ਪਚਾਸੀ ਪਰਸੈਂਟ ਇਨਵੈਸਟਰ ਪੰਜਾਬ ਛੱਡ ਕੇ ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਚਲੇ ਗਏ, ਜਿਹਦੇ ਕਰਕੇ ਪੰਜਾਬ ਦੇ ਖਜ਼ਾਨੇ ਨੂੰ ਵੀ ਰਗੜਾ ਲੱਗ ਗਿਆ। ਕਲੈਕਸ਼ਨ ਜਿਹੜੀ ਟੈਕਸ ਦੀ ਘੱਟ ਹੋਏਗੀ, ਰੁਜ਼ਗਾਰ ਵੀ ਬੱਚਿਆਂ ਨੂੰ ਨਹੀਂ ਮਿਲ ਰਿਹਾ। ਬੱਚੇ ਜ਼ਮੀਨਾਂ ਤੇ ਦੁਕਾਨਾਂ ਵੇਚ ਕੇ ਕੈਨੇਡਾ, ਅਮਰੀਕਾ ਨੂੰ ਜਾ ਰਹੇ ਨੇ। ਪੰਜਾਬ ਖਾਲੀ ਹੋ ਰਿਹਾ, ਪੰਜਾਬ ਜਾਣੀ ਇੱਕ ਕਿਸਮ ਦਾ ਹੌਲਾ ਹੋ ਗਿਆ। ਸੋ ਇਸ ਲਈ ਲਾਵਾਰਸ ਹੋਏ ਪੰਜਾਬ ਨੂੰ, ਕੰਗਾਲ ਹੋਏ ਪੰਜਾਬ ਨੂੰ, ਆਰਥਿਕ ਪੱਖੋਂ ਪੰਜਾਬ ਨੂੰ ਬਚਾਉਣ ਲਈ ਕੇਵਲ ਤੇ ਕੇਵਲ ਅੱਜ ਜੇ ਕੋਈ ਦਿੱਲੀ ਦੀਆਂ ਸਾਜ਼ਿਸ਼ਾਂ ਤੇ ਦਿੱਲੀ ਦੇ ਦਲਾਲਾਂ ਦੀਆਂ ਸਾਜ਼ਿਸ਼ਾਂ ਨੂੰ ਫੇਲ ਕਰਨ ਲਈ ਕੋਈ ਅੱਗੇ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਆਇਆ। ਸੋ ਮੈਂ ਸਮਝਦਾ ਕਿ ਦਿੱਲੀ ਤੇ ਪੰਜਾਬ ਦੇ ਨਾਲ ਜਿਹੜੀ ਦਿੱਲੀ ਪੰਜਾਬ ਦੀ ਲੜਾਈ ਆ, ਪੰਜਾਬ ਦੀ ਜਿੱਤ ਹੋਏਗੀ। ਇਤਿਹਾਸ ਗਵਾਹ ਵੀ ਜਦੋਂ ਵੀ ਕਦੇ ਦਿੱਲੀ ਤੇ ਪੰਜਾਬ ਦੀ ਟੱਕਰ ਹੋਈ ਆ ਤੇ ਪੰਜਾਬ ਦੀ ਜਿੱਤ ਹੋਈ ਆ। ਸੋ ਅੱਜ ਕਾਂਗਰਸ ਨੇ ਆਪਣੇ ਆਪ ਨੂੰ ਆਪ ਪਾਰਟੀਆਂ ਨਾਲ ਅੰਦਰ ਖਾਤਾ, ਆਪ ਪਾਰਟੀ ਨਾਲ ਅੰਦਰ ਖਾਤੇ ਸਾਂਝ ਪਾ ਕੇ, ਜੱਫੀਆਂ ਪਾ ਕੇ ਆਪਣੇ ਆਪ ਨੂੰ ਹੌਲਾ ਕਰ ਲਿਆ। ਅੱਜ ਪੰਜਾਬ ਦੀ ਕਾਂਗਰਸ ਸ਼ਰਮਸਾਰ ਆ। ਪੰਜਾਬ ਦੀ ਕਾਂਗਰਸ ਨੂੰ ਲਾਹਨਤਾਂ ਤੇ ਫਿਟਕਾਰਾਂ ਕਾਂਗਰਸ ਪਾਰਟੀ ਦੇ ਵਰਕਰ ਤੇ ਲੀਡਰ ਪਾ ਰਹੇ ਨੇ ਕਿ ਚੰਡੀਗੜ੍ਹ ਤਾਂ ਜੱਫੀਆਂ ਪਾ ਰਹੇ ਨੇ ਕਾਂਗਰਸੀ, ਹਰਿਆਣੇ ਵਿੱਚ ਘੱਗਰ ਤੋਂ ਪਾਰ ਜੱਫੀਆਂ ਪਾ ਰਹੇ ਨੇ ਕਾਂਗਰਸੀ, ਪੰਜਾਬ ਦੇ ਵਿੱਚ ਛਿੱਤਰ ਖਾ ਰਹੇ ਨੇ, ਭਗਵੰਤ ਮਾਨ ਤੋਂ ਗਾਲਾਂ ਖਾ ਰਹੇ ਨੇ ਕਾਂਗਰਸੀ। ਇਸ ਕਰਕੇ ਕਾਂਗਰਸ ਦਾ ਵਰਕਰ ਤੇ ਕਾਂਗਰਸ ਦਾ ਸਧਾਰਨ ਲੀਡਰ ਜਿਹੜਾ ਉਹ ਸ਼ਰਮਸਾਰ ਆ ਕਿ ਕਾਂਗਰਸ ਕਿਸ ਹੱਦ ਤੱਕ, ਕਿਸ ਨੀਚਤਾਈ ਤੱਕ ਕੁਰਸੀ ਲੈਣ ਲਈ ਨੀਵੀਂ ਪੱਧਰ ਤੱਕ ਜਾ ਸਕਦੀ ਆ। ਸੋ ਇਸ ਲਈ ਕੇਵਲ ਤੇ ਕੇਵਲ ਜੇ ਅੱਜ ਕੋਈ ਸਿਧਾਂਤ ਤੇ ਪਾਰਟੀ ਖੜ੍ਹੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਖੜ੍ਹਿਆ। ਔਰ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਸਾਡੀ ਸਾਂਝ ਟੁੱਟੀ, ਉਹ ਕੇਵਲ ਪੰਜਾਬ ਲਈ, ਪੰਥਕ ਹਿੱਤਾਂ ਲਈ ਟੁੱਟੀ। ਅਸੀਂ ਪੰਜਾਬ ਤੇ ਪੰਥ ਦੇ ਹਿੱਤ ਕੁਰਸੀ ਲਈ ਨਹੀਂ ਵਾਰੇ। ਅਸੀਂ ਸਿਧਾਂਤ ਨੂੰ ਪਹਿਲ ਦਿੱਤੀ, ਕੁਰਸੀ ਨੂੰ ਨਕਾਰਿਆ। ਸੋ ਮੈਂ ਸਮਝਦਾ ਸਾਡੀ ਇਸ ਸੋਚ ਕਰਕੇ, ਇਸ ਕੁਰਬਾਨੀ ਕਰਕੇ ਅੱਜ ਪੰਜਾਬ ਦੇ ਲੋਕ ਸਾਡੇ ਨਾਲ ਖੜ੍ਹੇ ਨੇ। ਔਰ ਜਿਹੜਾ ਪੰਜਾਬ ਬਚਾਓ ਯਾਤਰਾ ਅਸੀਂ ਮੋਹਾਲੀ ਤੇ ਖਰੜ ਦੇ ਵਿੱਚ ਕੱਲ੍ਹ ਸਾਡੀ ਆ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਥੋਂ ਚੱਲਣੀ ਆ, ਗੁਰਦੁਆਰਾ ਸਿੰਘ ਸ਼ਹੀਦਾਂ ਤੋਂ ਦੋ ਵਜੇ ਤੇ ਸਵੇਰੇ ਦਸ ਵਜੇ ਕੁਰਾਲੀ ਤੋਂ, ਮੈਂ ਸਮਝਦਾ ਲਾਮਿਸਾਲ ਹੋਏਗੀ, ਇਤਿਹਾਸਕ ਹੋਏਗੀ। ਔਰ ਉਸ ਜਿਹੜੀ ਪੰਜਾਬ ਬਚਾਓ ਯਾਤਰਾ ਨੂੰ ਜਿਹੜਾ ਹੁੰਗਾਰਾ ਮਿਲੇਗਾ, ਉਹ ਉਹਨਾਂ ਸਾਰੇ ਲੋਕਾਂ ਦੇ ਦੰਦ ਖੱਟੇ ਕਰੇਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।